ਬਟਾਲਾ ਨਗਰ ਨਿਗਮ ਦੇ 236 ਕੱਚੇ ਸਫਾਈ ਸੇਵਕ ਜੋ ਪਿਛਲੇ 31 ਸਾਲਾਂ ਤੋਂ ਪੱਕੇ ਹੋਣ ਦੀ ਲੜਾਈ ਲੜ ਰਹੇ ਸੀ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ ਪਰ ਕਿਸੇ ਨੇ ਵੀ ਇਹਨਾਂ ਨੂੰ ਪੱਕਿਆ ਨਹੀਂ ਕੀਤਾ ਪਰ ਹੁਣ ਸੂਬੇ ਦੀ ਪੱਗਵੰਤ ਮਾਨ ਸਰਕਾਰ ਨੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ਾਰੀ ਕਲਸੀ ਦੇ ਉਦਮ ਸਦਕਾ ਇਹਨਾਂ 236 ਕੱਚੇ ਸਫਾਈ ਸੇਵਕਾਂ ਨੂੰ ਪੱਕੇ ਕਰ ਦਿੱਤਾ ਜਿਸ ਨੂੰ ਲੈ ਕੇ ਬਟਾਲਾ ਦੇ ਸ਼ੀ ਵੌਡੀਟੋਰੀਅਮ ਵਿਖੇ ਰੱਖੇਗੇ ਵਿਸ਼ੇਸ਼ ਸਮਾਗਮ ਵਿੱਚ ਇਹਨਾਂ 236 ਕੱਚੇ ਸਫਾਈ ਸੇਵਕਾਂ ਨੂੰ ਪੱਕੇ ਹੋਣ ਦੇ ਨਿਯੁਕਤੀ ਪੱਤਰ ਵਿਧਾਇਕ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਦਿੱਤੇ ਗਏ ਇਸ ਮੌਕੇ ਤੇ ਸਫਾਈ ਸੇਵਕ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਚ ਵੱਡੀ ਖੁਸ਼ੀ ਪਾਈ ਜਾ ਰਹੀ ਸੀ ਇਸ ਮੌਕੇ ਤੇ ਸਫਾਈ ਸੇਵਕਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਹਲਕਾ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਨੋਟਾਂ ਦੇ ਹਾਰ ਗਲ ਵਿੱਚ ਪਾ ਕੇ ਸਨਮਾਨਿਤ ਕੀਤਾ ਸਫਾਈ ਸੇਵਕਾਂ ਨੇ ਕਿਹਾ ਕਿ ਇਹ ਐਮਐਲਏ ਨਹੀਂ ਇਹ ਸਾਡਾ ਆਪਣਾ ਭਰਾ ਹੈ ਏ ਜੀ ਇਹਨਾਂ ਲੋਕਾਂ ਨੇ ਸਾਨੂੰ ਇਸ ਪਰਿਵਾਰ ਨੇ ਸਾਨੂੰ ਇਸ ਪੰਜਾਬ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਸੀ ਅੱਜ ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹਨਾਂ ਤੇ ਇਹਨਾਂ ਦਾ ਜਿਹੜਾ ਕੰਮ ਕੀਤਾ ਔਰ ਮੈਂ ਧੰਨਵਾਦ ਕਰਦਾ ਹਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਇਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਸੋ ਕਹਿਣ ਦਾ ਭਾਵ ਇਹ ਬੜਾ ਵੱਡਾ ਕੰਮ ਸੀ ਔਰ ਬੜੀ ਮੰਗ ਵੱਡੀ ਸੀ 31 ਸਾਲ ਤੋਂ ਇਹ ਵਿਚਾਰੇ ਧਰਨੇ ਲਾਉਂਦੇ ਰਹੇ ਬੜੀਆਂ ਸਰਕਾਰਾਂ ਆਈਆਂ ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ ਇਹ ਸਿਰਫ ਤੇ ਸਿਰਫ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਨੇ ਇਹਨਾਂ ਦਾ ਹੱਥ ਫੜਿਆ ਔਰ ਇਹਨਾਂ ਨੂੰ ਜੋ ਇਹਨਾਂ ਦੀਆਂ ਡਿਮਾਂਡਾਂ ਸੀ ਮੰਗਾ ਸੀ ਉਹਨਾਂ ਨੂੰ ਮੁਸ਼ਕਲਾਂ ਕਿੰਨੀਆਂ ਚੁਪੜੀਆਂ ਪਈਆਂ ਦੇਖੋ ਜੀ ਮੁਸ਼ਕਲਾਂ ਤੇ ਫਿਰ ਜਦੋਂ ਕੰਮ ਕਰਨਾ ਹੈ ਦਿੱਕਤਾਂ ਤੇ ਆਉਂਦੀਆਂ ਹੀ ਨੇ ਠੀਕ ਆ ਬੜੀਆਂ ਦਿੱਕਤਾਂ ਆਈਆਂ ਬੜੀਆਂ ਮੁਸ਼ਕਲਾਂ ਆਈਆਂ ਬੜੀਆਂ ਅੜਚਣਾਂ ਆਈਆਂ ਪਰ ਨੀਅਤ ਸਾਫ਼ ਸੀ ਨੀਅਤ ਸਾਫ਼ ਹੋਣ ਕਰਕੇ ਸਾਡੇ ਇਹਨਾਂ ਲੋਕਾਂ ਦਾ ਜਿਹੜਾ ਕੰਮ ਸਿਰੇ ਲੱਗਾ ਜੀ ਅੱਜ ਬੜਾ ਖੁਸ਼ੀ ਦਾ ਦਿਨ ਵਾ ਕਿ ਜਿਹੜੇ ਆਮ ਪਾਰਟੀ ਸਰਕਾਰ ਵੱਲੋਂ ਸਾਡੇ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਖੈਰੀ ਜੀ ਵੱਲੋਂ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ ਆਮ ਪਾਰਟੀ ਨੇ ਵਾਦਾ ਕੀਤਾ ਸੀ ਕਿ ਜਦੋਂ ਵੀ ਅਸੀਂ ਸੱਤਾ ਦੇ ਵਿੱਚ ਆਵਾਂਗੇ ਤੇ ਪਹਿਲਦਾਰ ਤੇ ਕਰਮਚਾਰੀਆਂ ਦਾ ਕੰਮ ਕੀਤਾ ਜਾਏਗਾ ਅੱਜ ਉਸ ਵਾਦੇ ਨੂੰ ਅਮਲੀ ਜਾਮਾ ਪਹਿਨਾਇਆ ਗਿਆ ਵਾ ਪਰ ਅਸੀਂ ਜਿੰਨੇ ਵੀ ਕਰਮਚਾਰੀ ਆਂ ਤੈਦ ਲੋ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ